ਹਾਂਜੀ ਕਿਸਾਨ ਵੀਰੋ, ਮੂੰਗੀ ਦੀ ਜਿਹੜੀ ਫਸਲ ਆ, ਬੜੇ ਵੀਰਾਂ ਦੇ ਆਪਾਂ ਨੂੰ ਕਮੈਂਟ ਆਉਂਦੇ ਨੇ ਵੀ ਯਾਰ ਵੀਰੇ ਖਰਾਬ ਤਾਂ ਨਹੀਂ ਹੁੰਦੀ ਹਨਾ, ਵੀ ਜਿਹੜੀ ਤੇ ਆਪਾਂ ਸਪਰੇਅ ਨਹੀਂ ਕਰੀ ਹੋਈ ਇਹ ਤੇ ਮੀਂਹ ਪੈਂਦੇ ਨੇ, ਠੀਕ ਆ। ਜਿੱਥੋਂ ਤੱਕ ਆਪਣਾ ਦੇਖੇ ਇਹਦੇ ਤੇ ਆਪਣੀ ਮੂੰਗੀ ਦੇ ਸਾਰੇ ਮੀਂਹ ਪੈ ਕੇ ਹਟੇ ਨੇ। ਤੇ ਦੂਜਾ ਜਿੱਥੋਂ ਤੱਕ ਆਪਣਾ ਰਿਜ਼ਲਟ ਹੈ ਵੀ ਇਹ ਨਹੀਂ ਖਰਾਬ ਹੁੰਦੀ ਹਨਾ, ਵੀ ਇਹਦੇ ਵਿੱਚ ਕੱਲਾ ਬਸ ਵੀ ਪਾਣੀ ਨਾ ਖੜੇ, ਵੀ ਜੇ ਹੁਣ ਵੀਰੇ ਟੋਬੇ ਵਾਂਗੂ ਭਰ ਕੇ ਖੜ ਗਈ ਥੱਲੋਂ ਹਨਾ, ਉਹ ਸਿੱਲ ਮਿਲੀ ਗਈ ਮਿਲੀ ਗਈ ਫਿਰ ਵੀਰੇ ਖਰਾਬ ਹੋ, ਫਿਰ ਉੱਗਰ ਵੀ ਸਕਦੀ ਹੈ ਫਲੀਆਂ ਦੇ ਵਿੱਚ। ਇੱਕ ਕਿਸੇ ਇੱਕ ਮੇਰੇ ਵੀਰ ਨਾਲ ਇਦਾਂ ਹੋਇਆ ਵੀ ਹੈ ਨਾ। ਤੇ ਪਰ ਜੇ ਥੱਲੋਂ ਇਹਦੇ ਪਾਣੀ ਹੈ ਹੀ ਨਹੀਂਗਾ, ਮੀਂਹ ਬਾਰਿਸ਼ ਪੈ ਕੇ ਹਟ ਗਈ, ਧੁੱਪ ਲੱਗ ਗਈ, ਠੀਕ ਆ, ਦੁਬਾਰੇ ਫਿਰ ਇੱਕ ਦੋ ਦਿਨਾਂ ਬਾਅਦ ਮੀਂਹ ਆ ਗਿਆ, ਉਹ ਇਹਨੂੰ ਕੁਛ ਨਹੀਂ ਹੁੰਦਾ। ਲਗਾਤਾਰ ਮੀਂਹ ਵੀ ਮਾੜਾ, ਇਹ ਆਪਣਾ ਐਕਸਪੀਰੀਅੰਸ ਆ। ਪਰ ਜੇ ਪਾਣੀ ਖੜ ਜੇ, ਫਲੀਆਂ ਨਾਲ ਪਾਣੀ ਲੱਗ ਜੇ, ਫਿਰ ਵੀਰੇ ਮੂੰਗੀ ਖਰਾਬ ਹੈਗੀ। ਹਾਂ, ਜਿਹੜੀ ਦੂਸਰੀ ਮੂੰਗੀ ਆ ਉਹਦਾ ਵੀ ਸੇਮ ਹੀ ਆ ਵੀਰੇ, ਸਪਰੇਅ ਚਲੋ ਆਪਾਂ ਕਰਤੀ, ਠੀਕ ਆ, ਤੇ ਬਟ ਪਰ ਆਪਾਂ ਵੀ ਉਹ ਨਹੀਂ ਕਰਿਆ, ਪਾਣੀ ਖੜ ਗਿਆ ਜਾਂ ਕੁਝ ਵੀ, ਤਾਂ ਵੀਰੇ ਮੂੰਗੀ ਖਰਾਬ ਹੋ ਸਕਦੀ ਹੈ, ਠੀਕ ਹੈ। ਇਹ ਆਪਣਾ ਇਸ ਟਾਈਮ ਦਾ ਐਕਸਪੀਰੀਅੰਸ ਆ। ਐਤਕੀ ਸਭ ਤੋਂ ਜ਼ਿਆਦਾ ਬਾਰਿਸ਼ਾਂ ਪਈਆਂ ਵੀਰੇ ਸਾਡੇ, ਤਕਰੀਬਨ ਆਪਣੇ ਮੂੰਗੀ ਤੇ ਹਰ ਰੋਜ਼ ਮੀਂਹ ਪੈ ਜਾਂਦਾ, ਤੇ ਆਪਣੀ ਜਿਹੜੀ ਇਹ ਮੂੰਗੀ ਹੈ ਵੀਰੇ ਬਿਲਕੁਲ ਠੀਕ ਖੜੀ ਆ, ਠੀਕ ਆ। ਤੇ ਆਪਾਂ ਇਹਦੇ ਤੇ ਸਪਰੇਅ ਕਰਾਂਗੇ ਮੰਗਲਵਾਰ ਜਾਂ ਬੁੱਧਵਾਰ ਨੂੰ, ਤੁਹਾਨੂੰ ਝਾੜ ਦੱਸਾਂਗੇ, ਕੀ ਦੱਸਾਂਗੇ, ਜਿੱਦੇ ਵੀਡੀਓ ਵੱਢਾਂਗੇ ਉਹਦੇ ਵੀਡੀਓ ਬਣਾਵਾਂਗੇ ਨਾ ਸਾਰਾ। ਤੇ ਆਪਾਂ ਨੂੰ ਕਰ ਲਓ ਫੋਲੋ, Jass Hirke, thank you.